ਅਮਰਦਾਸ ਜੀ ਮਹਾਰਾਜ ਉਹਨਾਂ ਦੇ ਤਾਈਂ ਕਹਿਣ ਲੱਗੇ ਮੁਸਕਰਾ ਕੇ,
ਸੁਨ ਪੁਰਖਾ ਤੂੰ ਪੂਰਨ ਗਿਆਨੀ,
ਕਹਿਣ ਲੱਗੇ, ਹੇ ਪੁਰਖਾ ਸੁਣ, ਤੂੰ ਪੂਰਨ ਗਿਆਨੀ ਕਿ ਪੂਰਨ ਬ੍ਰਹਮ ਗਿਆਨੀ ਹੈ।
ਏ ਜਗ ਸਲਤਾ ਕੋ ਸੋ ਪ੍ਰਵਾਹ।
ਇਹ ਜਿਹੜਾ ਜਗਤ ਹੈ, ਇਹ ਚਲਦੀ ਹੋਈ ਵਹਿੰਦੀ ਹੋਈ ਨਦੀ ਦੇ ਪ੍ਰਵਾਹ ਦੀ ਤਰ੍ਹਾਂ ਹੈ
ਚਲਿਓ ਜਾਤ ਪੁਨ ਪੂਰਨ ਆਹਾ।
ਤੇ ਇਹ ਚੱਲਿਆ ਹੀ ਜਾਂਦਾ ਹੈ, ਇਹ ਪ੍ਰਵਾਹ ਕਦੇ ਵੀ ਨਹੀਂ ਰੁਕਦਾ। ਕਿੰਨੇ ਹੀ ਘਾਹ ਦੇ ਤਿਣਕੇ, ਨਿੱਕੀਆਂ ਨਿੱਕੀਆਂ ਲੱਕੜੀਆਂ ਇਹਦੇ ਵਿੱਚ ਵਹਿੰਦੀਆਂ ਜਾਂਦੀਆਂ ਨੇ, ਕੋਈ ਸ਼ੁਮਾਰ ਨਹੀਂ ਹੈ।
ਜਲ ਤਰੰਗ ਜਿਉ ਜਲ ਸਮਾਵੈ,
ਜਿਵੇਂ ਜਲ ਦੀਆਂ ਤਰੰਗਾਂ ਜਲ ਵਿੱਚ ਹੀ ਸਮਾ ਜਾਂਦੀਆਂ ਹਨ,
ਹੈ ਜਲ ਜਲ ਤੇ ਪੀਨ ਦਿਖਾਵੈ।
ਹੈ ਉਹ ਜਲ ਹੀ ਆ। ਕਹਿਣ ਕਥਨ ਕੋ ਦੂਜਾ, ਕਹਿਣ ਨੂੰ ਉਹਦਾ ਨਾਮ ਤਰੰਗਾ ਹੈ, ਉਹ ਜਲ ਦਾ ਹੀ ਰੂਪ, ਕਿ ਜਲ ਤੋਂ ਬਿਨਾਂ ਤਰੰਗਾਂ ਨਹੀਂ ਉਤਪਤ ਹੋ ਸਕਦੀਆਂ।
ਸੰਤ ਦ્વੈਤ ਤਿਮ ਨਾਹਨ ਮਾਨੈ,
ਐਵੇਂ ਜਿਹੜਾ ਸੰਤ ਹੈ ਉਹਦੇ ਮਨ ਵਿੱਚ ਦ્વੈਤ ਨਹੀਂ ਹੁੰਦੀ, ਉਹ ਇੱਕ ਦੇ ਨਾਲ ਜੁੜ ਕੇ ਇੱਕ ਦਾ ਰੂਪ ਹੋ ਜਾਂਦਾ ਹੈ।
ਆਤਮ ਪਰਮਾਤਮ ਇਕ ਜਾਣੈ।
ਉਹ ਆਤਮਾ ਪਰਮਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੈ ਫਿਰ ਕਾਲ ਨਾ ਖਾਏ। ਉਹ ਪਰਮਾਤਮਾ ਦਾ ਰੂਪ ਹੋ ਜਾਂਦਾ, ਸਾਰਿਆਂ ਵਿੱਚ ਇੱਕ ਆਤਮਾ ਨੂੰ ਜਾਣਦਾ ਹੈ।
ਜਿਮ ਜਲ ਬਿਖੈ ਬੁੱਧ ਬੁਧਾ ਹੋਏ,
ਜਿਵੇਂ ਇੱਕ ਜਲ ਤੋਂ, ਪਾਣੀ ਤੋਂ ਅਨੇਕਾਂ ਹੀ ਬੁੱਧ ਬੁੱਧੇ ਉਤਪਤ ਹੁੰਦੇ ਹਨ,
ਜਨਮ ਮਰਨ ਦੇਹਨ ਇਮ ਜੋਏ।
ਇਵੇਂ ਦੇਹੀਆਂ ਦੇ ਵਿੱਚੋਂ, ਸਰੀਰ ਦੇ ਵਿੱਚੋਂ ਜਨਮ ਮਰਨ ਪੈਦਾ ਹੁੰਦੇ ਨੇ, ਆਤਮਾ ਕਦੇ ਵੀ ਨਹੀਂ ਮਰਦਾ ਹੈ।
ਪਤ ਪੁਰਾਤਨ ਤਰ ਕੇ ਗੇਰੈ,
ਮਹਾਰਾਜ ਕਹਿੰਦੇ ਜਿਵੇਂ ਇੱਕ ਰੁੱਖ ਦੇ ਪੱਤੇ ਪੁਰਾਤਨ ਹੋ ਜਾਣ, ਪੁਰਾਣੇ ਹੋ ਜਾਣ ਤੇ ਉਹ ਝੜ ਕੇ ਡਿੱਗ ਜਾਂਦੇ ਹਨ,
ਬਹੁ ਨ ਜੁੜੈ ਨਏ ਲਗ ਪਾਰੈ।
ਤੇ ਜਿਉਂ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਬਨ ਜੰਗਲ ਦੇ ਫਲ ਪੱਕ ਕੇ ਧਰਤੀ ਤੇ ਡਿੱਗ ਜਾਂਦੇ, ਫਿਰ ਰੁੱਖ ਨਾਲ ਨਹੀਂ ਜੁੜ ਸਕਦੇ। ਦੁਨੀਆ ਦੀ ਕੋਈ ਤਾਕਤ ਟੁੱਟੇ ਹੋਏ ਪੱਤੇ ਕੇ ਰੁੱਖ ਨੂੰ ਦੁਬਾਰਾ ਨਹੀਂ ਜੋੜ ਸਕਦੀ। ਇਵੇਂ ਸਰੀਰ ਝੜ ਜਾਂਦੇ ਨੇ ਜੀਰਨ ਹੋ ਕੇ ਤੇ ਉਹ ਖਤਮ ਹੋ ਜਾਂਦੇ ਨੇ, ਨਵੇਂ ਉਤਪਤ ਹੋ ਜਾਂਦੇ। ਨਿਰੰਕਾਰ ਸਰੀਰ ਬਣਾਉਂਦਾ। ਯੁੱਗਾਂ ਦੀ ਮਰਜ਼ਾਦਾ ਹੁੰਦੀ ਹੈ, ਇੱਕ ਲੱਖ ਸਾਲ, ਦਸ ਹਜ਼ਾਰ ਸਾਲ, ਇੱਕ ਸਾਲ ਕਿ ਹੁਣ ਸੌ ਸਾਲ। ਮਰਜ਼ਾਦਾ ਦੇ ਅਨੁਕੂਲ ਸਰੀਰ ਛੁੱਟ ਜਾਂਦੇ ਨੇ, ਫਿਰ ਨਵੇਂ ਸਰੀਰ ਪੈਦਾ ਹੁੰਦੇ ਜਾਂਦੇ ਨੇ। ਜਿਵੇਂ ਕਿ ਪਾਣੀ ਤੋਂ ਤਰੰਗਾਂ, ਜਿਵੇਂ ਕਿ ਪਾਣੀ ਤੋਂ ਬੁੱਧ ਬੁੱਧਬੁਦੇ ਪਿੱਛੇ ਮਹਾਰਾਜ ਨੇ ਫਰਮਾਇਆ, ਇੱਕ ਬੁੱਧਬੁਦਾ ਮਿਟ ਜਾਂਦਾ, ਦੂਜਾ ਬੁੱਧਬੁਦਾ ਮਤਲਬ ਬੁਲਬੁਲਾ ਨਾਲ ਦੀ ਨਾਲ ਹੀ ਪੈਦਾ ਹੋ ਜਾਂਦਾ। ਇਵੇਂ ਜਿਹੜੇ ਸਰੀਰ ਹਨ ਬੁਲਬੁਲਿਆਂ ਦੀ ਤਰ੍ਹਾਂ ਕਿ ਤਰੰਗਾਂ ਦੀ ਤਰ੍ਹਾਂ ਕਿ ਪੱਤਿਆਂ ਦੀ ਤਰ੍ਹਾਂ, ਇਸ ਤੋਂ ਵੱਧ ਕੇ ਸਰੀਰਾਂ ਦੀ ਹੋਰ ਕੋਈ ਅਹਿਮੀਅਤ ਨਹੀਂ ਹੈ।
ਤਥਾ ਸਰੀਰ ਜਰ ਜਰ ਹੋਏ,
ਮਹਾਰਾਜ ਕਹਿੰਦੇ ਤਿਵੇਂ ਭਾਈ ਸਰੀਰ ਝੜੇ ਹੋਏ ਪੁਰਾਣੇ ਪੱਤਿਆਂ ਦੀ ਤਰ੍ਹਾਂ ਸਮਾਂ ਪਾ ਕੇ ਜਰਜਰੀ ਹੋ ਜਾਂਦੇ ਹਨ।
ਮਰਤ ਨਏ ਉਪਜੇ ਜਗ ਜੋਏ।
ਸਰੀਰ ਨਵੇਂ ਪੈਦਾ ਹੋ ਜਾਂਦੇ ਨੇ ਤੇ ਪੁਰਾਣੇ ਝੜਦੇ ਜਾਂਦੇ ਨੇ। ਕਿੰਨੀ ਦੁਨੀਆ ਹੁਣ ਤੱਕ ਮਰ ਗਈ ਹੈ, ਕੋਈ ਸ਼ੁਮਾਰ ਕੋਈ ਸ਼ੁਮਾਰ ਨਹੀਂ ਹੈ।
ਜਗਤ ਅਨਾਦ ਕਾਲ ਕੋ ਐਸੇ।
ਮਹਾਰਾਜ ਕਹਿੰਦੇ ਇਹ ਅਨਾਦ ਕਾਲ, ਮਤਲਬ ਜਿਹਦਾ ਆਦ ਨਹੀਂ, ਗਿਣਤੀ ਨਹੀਂ, ਸ਼ੁਮਾਰ ਨਹੀਂ, ਕਿੰਨੇ ਸੌ ਸਾਲ ਕੇ ਹਜ਼ਾਰ ਸਾਲ ਕੇ ਲੱਖਾਂ ਕੇ ਕਰੋੜਾਂ ਕੇ ਅਰਬਾਂ ਸਾਲ। ਪ੍ਰਿਥਵੀ ਦੇ ਵਿੱਚ ਇਸ ਤਰ੍ਹਾਂ ਦੇ ਪ੍ਰਮਾਣ ਹੈਗੇ ਨੇ ਕਿ ਅਸੀਂ ਕਹਿ ਸਕੀਏ ਕਿ ਸ੍ਰਿਸ਼ਟੀ ਰਚੀ ਨੂੰ ਕਰੋੜਾਂ ਸਾਲ ਹੋ ਗਏ, ਲੱਖਾਂ ਨਹੀਂ। ਇਸ ਤਰ੍ਹਾਂ ਦੇ ਪ੍ਰਮਾਣ ਹੈਗੇ ਆ। ਪ੍ਰਕਿਰਤੀ ਵਿੱਚ ਕਈ ਆ ਮਿਨਰਲ ਦੇ ਪਹਾੜ ਨੇ, ਕਈ ਰੁੱਖ ਨੇ, ਕਈ ਬ੍ਰਿਛ ਨੇ, ਕਈ ਜੀਵ ਨੇ, ਕਈ ਤਰ੍ਹਾਂ ਦੀਆਂ ਧਰਤੀਆਂ, ਅਸਮਾਨ ਤੇ ਹਵਾਵਾਂ ਤੇ ਅਸਮਾ ਆਕਾਸ਼ ਆ, ਗ੍ਰਹਿ ਨਛੱਤਰ ਤਾਰੇ ਨੇ, ਜਿਨ੍ਹਾਂ ਤੋਂ ਅਨੁਮਾਨ ਲਗਾਇਆ ਜਾਂਦਾ ਹੈ ਕਿ ਇਹ ਜਿਹੜਾ ਜੀਵਨ ਆ ਕਰੋੜਾਂ ਸਾਲਾਂ ਦਾ। ਜਾਣਦਾ ਕੋਈ ਨਹੀਂ, ਜਾ ਕਰਤਾ ਸਿਰ ਠੀਕ ਹੋ ਸਾਜੇ ਆਪੇ ਜਾਣੈ ਸੋਈ। ਉਹ ਆਪ ਹੀ ਜਾਣਦਾ, ਬਾਕੀ ਸਭ ਅਨੁਮਾਨ ਨੇ। ਮਹਾਰਾਜ ਜੀ ਨੇ ਬਾਣੀ ਵਿੱਚ ਇਹਦਾ ਨਿਬੇੜਾ ਕੀਤਾ, ਕਿਉਂਕਿ ਵਿਗਿਆਨੀ ਬੜੇ ਬੜੇ ਤਰੀਕਿਆਂ ਨਾਲ ਸੰਸਾਰ ਦੀ ਉਤਪੱਤੀ ਦਾ ਅਨੁਮਾਨ ਲਗਾਉਂਦੇ ਨੇ। ਮਹਾਰਾਜ ਨੇ ਬਾਣੀ 'ਚ ਆਖਿਆ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ। ਨਾ ਕੋਈ ਜੋਗੀ ਜਾਣਦਾ ਤੇ ਨਾ ਕੋਈ ਵਖਤ ਨਾ ਪਾਇਓ ਕਾਦੀਆ ਜੇ ਲਿਖਣ ਲੈ ਕੁਰਾਨ। ਕਾਦੀਆ ਨਹੀਂ ਕਾਦੀਆ, ਮਤਲਬ ਕਾਜ਼ੀ, ਕਾਦੀ ਕੂੜ ਬੋਲ ਮਲ ਖਾਏ। ਕਾਜ਼ੀ ਵੀ ਨਹੀਂ ਜਾਣਦਾ, ਪੰਡਤ ਵੀ ਨਹੀਂ ਜਾਣਦਾ, ਜੋਗੀ ਵੀ ਨਹੀਂ ਜਾਣਦਾ, ਸਿਰਫ ਨਿਰੰਕਾਰ ਜਾਣਦਾ ਹੈ ਕਿ ਉਹਨੇ ਸੰਸਾਰ ਕਦੋਂ ਸਿਰਜਿਆ। ਕੌਣ ਕਹੈ ਤੂੰ ਕਦ ਕਾ, ਕੋਈ ਨਹੀਂ ਕਹਿ ਸਕਦਾ ਕਿ ਉਹ ਕਦੋਂ ਕਦਾ ਹੈ। ਮਹਾਰਾਜ ਕਹਿੰਦੇ ਇਹ ਸੰਸਾਰ ਅਨਾਦੀ ਹੈ, ਇਹਦਾ ਕੋਈ ਆਦ ਨਹੀਂ ਹੈਗਾ, ਕੋਈ ਸ਼ੁਮਾਰ ਨਹੀਂ ਕਿ ਕਦੋਂ ਸੰਸਾਰ ਉਤਪਤ ਹੋਇਆ ਤੇ ਕਦੋਂ ਖਤਮ ਹੋਵੇਗਾ
ਚਲਿਓ ਆਜੇ ਪਾਰ ਨ ਕੈਸੇ।
ਤੇ ਇਹ ਕਦੋਂ ਤੱਕ ਚੱਲੇਗਾ ਇਹ ਸਿਲਸਿਲਾ, ਇਹਦਾ ਵੀ ਕੋਈ ਸ਼ੁਮਾਰ ਨਹੀਂ। ਬੁੱਧ ਬੁੱਧੇ ਜਿਵੇਂ ਪਾਣੀ ਦੇ ਵਿੱਚ ਆਦ ਕਾਲ ਤੋਂ ਪੈਦਾ ਹੁੰਦੇ ਆਏ ਨੇ, ਪੱਤੇ ਜਿਵੇਂ ਰੁੱਖ ਤੋਂ ਆਦ ਕਾਲ ਤੋਂ ਉਤਪਤ ਹੁੰਦੇ ਆਏ ਨੇ, ਉਤਪਜੀ ਹੈ ਨਾ, ਇਵੇਂ ਸਰੀਰ ਸੰਸਾਰ ਤੇ ਆਦ ਕਾਲ ਤੋਂ ਪੈਦਾ ਹੁੰਦੇ ਆਏ ਨੇ ਤੇ ਖਤਮ ਹੁੰਦੇ ਆ, ਖਤਮ ਹੋ ਜਾਣਗੇ। ਇੱਕ ਪੁਰਾਣੀ ਕਹਾਵਤ ਸੀ ਆਮ ਲੋਕਾਂ ਦੀ, ਆਇਆ ਅੰਤ ਜਿਹਾ ਗਧਾ ਤਿਹਾ ਸੰਤ। ਸੰਸਾਰ ਤੇ ਕਿੰਨੇ ਕਿੰਨੇ ਬ੍ਰਹਮ ਗਿਆਨੀ, ਕਿੰਨੇ ਕਿੰਨੇ ਅਵਤਾਰ ਪੈਗੰਬਰ ਵੀ ਚਲੇ ਗਏ, ਕੋਈ ਸ਼ੁਮਾਰ ਨਹੀਂ ਹੈਗਾ। ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣੀ ਬਾਣੀ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੜੇ ਬੜੇ ਰਹੱਸ ਆਖੇ। ਇੱਕ ਤੁਕ ਆਉਂਦੀ ਮਹਾਰਾਜ ਜੀ ਦੀ, ਅੰਤ ਮਰੇ ਪਛਤਾਏ ਤਊ ਜੇ ਜੁਗ ਮੈਂ ਅਵਤਾਰ ਕਰ।